ਪਿਆਰੇ ਸਾਥੀਓ, ਤੁਸੀਂ ਸੁਣ ਰਹੇ ਹੋ ਪੰਜਾਬੀ ਅਲਫਾਜ਼ ਵਿਚਾਰ ਚੈਨਲ ਦੇ ਮਾਧਿਅਮ ਦੇ ਨਾਲ ਕਹਾਣੀ ਤੁਹਾਡੇ ਰੂਬਰੂ ਕਰ ਰਹੇ ਹਾਂ ਦਿਲ ਦੀ ਅਮੀਰੀ। ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਕਹਾਣੀ ਕਿਸ ਤਰ੍ਹਾਂ ਸ਼ੁਰੂ ਹੁੰਦੀ ਹੈ? ਕਹਿੰਦੇ ਦੋਸਤੋ, ਗਰਮੀਆਂ ਦੇ ਦਿਨ ਸੀ ਤੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਨ ਵਾਲੀ ਨਸੀਬੋ ਦੇ ਘਰ ਅਚਾਨਕ ਰਿਸ਼ਤੇਦਾਰ ਆ ਗਏ ਤੇ ਨਸੀਬੋ ਨੇ ਆਪਣੀ ਹੈਸੀਅਤ ਮੁਤਾਬਕ ਉਹਨਾਂ ਦੀ ਬਹੁਤ ਸੇਵਾ ਕੀਤੀ। ਦਿਨ ਵਿੱਚ ਤਾਂ ਇੱਕ ਕਮਰੇ ਵਿੱਚ ਔਖਾ ਸੌਖਾ ਇੱਕ ਪੱਖੇ ਹੇਠਾਂ ਸਰ ਗਿਆ, ਪਰ ਉਸ ਨੂੰ ਫਿਕਰ ਸੀ ਰਾਤ ਦੇ ਸੌਣ ਦਾ। ਨਸੀਬੋ ਨੇ ਆਪਣੀ ਘਰ ਕੋਲ ਰਹਿੰਦੇ ਕੋਠੀ ਵਾਲੇ, ਜਿਨ੍ਹਾਂ ਦੇ ਉਹ ਕੰਮ ਵੀ ਕਰਦੀ ਸੀ, ਕੋਲੋਂ ਇੱਕ ਰਾਤ ਲਈ ਸਟੈਂਡ ਵਾਲਾ ਪੱਖਾ, ਫਰਾਟਾ ਪੱਖਾ ਜਿਹਨੂੰ ਆਪਾਂ ਕਹਿੰਦੇ ਹਾਂ, ਦੀ ਮੰਗ ਕੀਤੀ। ਕੋਠੀ ਦੀ ਮਾਲਕਣ ਅੰਦਰ ਸਾਂਭੇ ਪਏ ਪੱਖਿਆਂ ਵਿੱਚੋਂ ਵਧੀਆ ਪੱਖਾ ਕੱਢ ਕੇ ਦੇਣ ਲੱਗੀ ਤਾਂ ਉਸਨੇ ਪਤੀ ਨੇ, ਜੋ ਕੰਜੂਸ ਦਿਲ ਦਾ ਸੀ, ਉਸਨੇ ਨਸੀਬੋ ਨੂੰ ਦੂਸਰਾ ਪੱਖਾ ਦੇ ਦਿੱਤਾ ਜੋ ਖਰਾਬ ਵਰਗਾ ਹੀ ਸੀ ਤੇ ਚੱਲਦਾ ਹੋਇਆ ਕਾਫੀ ਆਵਾਜ਼ ਵੀ ਕਰਦਾ ਸੀ। ਨਸੀਬੋ ਪੱਖਾ ਲੈ ਕੇ ਆਪਣੇ ਘਰ ਚੱਲਣ ਲੱਗੀ ਤਾਂ ਕੋਠੀ ਦਾ ਮਾਲਕ ਨਸੀਬੋ ਨੂੰ ਕਹਿੰਦਾ, ਧਿਆਨ ਨਾਲ ਚਲਾਉਣਾ ਇਸ ਨੂੰ। ਨਸੀਬੋ ਕਹਿੰਦੀ, ਸਰਦਾਰ ਜੀ ਤੁਸੀਂ ਫਿਕਰ ਨਾ ਕਰੋ, ਚੱਲਦਾ ਹੀ ਵਾਪਸ ਕਰਕੇ ਜਾਵਾਂਗੀ। ਪੱਖਾ ਰਾਤ ਮਸਾਂ ਹੀ ਚੱਲਿਆ, ਉਹ ਵੀ ਆਵਾਜ਼ਾਂ ਕੱਢਦਾ ਰਿਹਾ ਤੇ ਅਚਾਨਕ ਸਵੇਰੇ ਇੱਕਦਮ ਚੱਲਦਾ ਚੱਲਦਾ ਜਾਮ ਹੋ ਗਿਆ। ਹੁਣ ਨਸੀਬੋ ਇੱਕਦਮ ਡਰ ਗਈ ਤੇ ਉਸਦਾ ਬੇਟਾ ਕਹਿੰਦਾ, ਮਾਂ ਇਹ ਵੈਸੇ ਥੋੜ੍ਹਾ ਜਾਮ ਹੋ ਗਿਆ, ਹੁਣ ਆਪਾਂ ਮਿਸਤਰੀ ਨੂੰ ਦਿਖਾ ਲੈਂਦੇ ਹਾਂ। ਤੇ ਰਿਸ਼ਤੇਦਾਰਾਂ ਦੇ ਜਾਣ ਮਗਰੋਂ ਉਹ ਆਪਣੇ ਮੁੰਡੇ ਨੂੰ ਨਾਲ ਲੈ ਕੇ ਮਿਸਤਰੀ ਨੂੰ ਪੱਖਾ ਚੈੱਕ ਕਰਾਉਣ ਗਈ। ਤੇ ਮਿੱਤਰੋ, ਮਿਸਤਰੀ ਨੇ ਜਦੋਂ ਪੱਖਾ ਖੋਲ੍ਹ ਕੇ ਦੇਖਿਆ ਤਾਂ ਪੱਖਾ ਸੜ ਚੁੱਕਾ ਸੀ ਤੇ ਉਸਦੇ ਬੈਰਿੰਗ ਵੀ ਜਿਹੜੇ ਉਹ ਖਰਾਬ ਹੋ ਚੁੱਕੇ ਸੀ, ਉਸਦੀ ਤਾਰ ਵੀ ਨਵੀਂ ਪੈਣ ਵਾਲੀ ਸੀ। ਵਿਚਾਰੀ ਨਸੀਬੋ ਨੂੰ ਖਰਚਾ ਸੁਣ ਕੇ ਬਹੁਤ ਦੁੱਖ ਲੱਗਾ। ਮਿਸਤਰੀ ਕਹਿੰਦਾ, ਇਹ ਬੈਰਿੰਗਾਂ ਦੇ ਖਰਾਬ ਹੋਣ ਕਾਰਨ ਹੀ ਸੜਿਆ ਹੈ। ਨਸੀਬੋ ਕਹਿੰਦੀ, ਵੀਰੇ ਜਿਹੜਾ ਕੋਈ ਸਮਾਨ ਪੈਂਦਾ ਏ ਪਾ ਦਿਓ, ਪੱਖਾ ਵਧੀਆ ਬਣਾ ਦਿਓ, ਕੋਈ ਕਮੀ ਨਾ ਛੱਡਣਾ। ਹੁਣ ਨਸੀਬੋ ਨੇ ਕਿਸੇ ਤੋਂ ਉਧਾਰ ਫੜ ਕੇ ਪੈਸੇ ਤੇ ਪੱਖਾ ਤਾਂ ਠੀਕ ਕਰਵਾ ਕੇ ਕੋਠੀ ਦੇ ਮਾਲਕ ਨੂੰ ਵਾਪਸ ਕਰ ਦਿੱਤਾ। ਤੇ ਕੋਠੀ ਦਾ ਮਾਲਕ ਕਹਿੰਦਾ, ਨਸੀਬੋ ਚੱਲਦਾ ਏ, ਕਿਤੇ ਖਰਾਬ ਤਾਂ ਨਹੀਂ ਕਰ ਦਿੱਤਾ? ਉਹ ਕਹਿੰਦੀ, ਸਰਦਾਰ ਜੀ ਤੁਸੀਂ ਚੈੱਕ ਕਰਵਾ ਲਓ, ਬਿਲਕੁਲ ਠੀਕ ਠਾਕ ਏ। ਤੇ ਜਾਣ ਲੱਗੀ ਕਹਿੰਦੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰਦਾਰ ਜੀ, ਤੁਸੀਂ ਸਾਡੇ ਗਰੀਬਾਂ ਦਾ ਟਾਈਮ ਲੰਘਾਇਆ। ਹੁਣ ਨਸੀਬੋ ਇਹ ਆ ਕੇ ਆਪਣੇ ਘਰ ਆ ਗਈ ਤੇ ਉੱਧਰ ਸਰਦਾਰ ਜੀ ਬਹੁਤ ਖੁਸ਼ ਕਿ ਪੱਖਾ ਤਾਂ ਖਰਾਬ ਸੀ, ਇਹ ਤਾਂ ਹੁਣ ਬਹੁਤ ਵਧੀਆ ਚੱਲ ਰਿਹਾ ਹੈ। ਤੇ ਦੂਸਰੇ ਪਾਸੇ ਨਸੀਬੋ ਆਪਣੇ ਘਰ ਬੱਚਿਆਂ ਨੂੰ ਕਹਿ ਰਹੀ ਸੀ ਕਿ ਬੇਟਾ, ਸਰਦਾਰ ਜੀ ਨੇ ਆਪਣਾ ਲੋੜ ਪੈਣ ਤੇ ਸਾਥ ਦਿੱਤਾ ਹੈ, ਸੋ ਆਪਣਾ ਫਰਜ਼ ਵੀ ਬਣਦਾ ਹੈ, ਜਿਸ ਤਰ੍ਹਾਂ ਆਪਾਂ ਉਹਨਾਂ ਤੋਂ ਚੀਜ਼ ਵਰਤਣ ਨੂੰ ਲਈ, ਉਹਨਾਂ ਨੂੰ ਵੀ ਉਸੇ ਤਰ੍ਹਾਂ ਹੀ ਉਹਨਾਂ ਦੀ ਚੀਜ਼ ਜਿਹੜੀ ਵਾਪਸ ਕਰੀਏ। ਦੋਸਤੋ, ਇਨਸਾਨ ਇਕੱਲਾ ਪੈਸੇ ਦੇ ਨਾਲ ਨਹੀਂ, ਦਿਲ ਤੋਂ ਵੀ ਅਮੀਰ ਹੋਣਾ ਚਾਹੀਦਾ ਹੈ।
ਉਧਰ ਸਰਦਾਰ ਕੋਲ ਪੈਸੇ ਹੋਣ ਦੇ ਬਾਵਜੂਦ ਉਹ ਗਰੀਬ ਲੱਗ ਰਿਹਾ ਸੀ ਤੇ ਦੂਸਰੇ ਪਾਸੇ ਨਸੀਬੋ ਕੋਲ ਪੈਸੇ ਨਾ ਹੋਣ ਦੇ ਬਾਵਜੂਦ ਵੀ ਉਹ ਸਭ ਤੋਂ ਅਮੀਰ ਲੱਗ ਰਹੀ ਸੀ। ਇਸ ਨੂੰ ਕਹਿੰਦੇ ਨੇ ਦਿਲ ਦੀ ਅਮੀਰੀ। ਕਿਸੇ ਨੂੰ ਕੁਝ ਦੇਣ ਲਈ ਚੰਗੀ ਨੀਅਤ ਤੇ ਦਿਲ ਹੋਣਾ ਚਾਹੀਦਾ ਵਧੀਆ। ਕਹਾਣੀ ਪ੍ਰਿਤਪਾਲ ਸਿੰਘ ਪ੍ਰਿੰਸ ਉਹਨਾਂ ਦੀ ਲਿਖੀ ਹੋਈ ਦਾਸ ਨੂੰ ਚੰਗੀ ਲੱਗੀ, ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਅੱਜ ਦੇ ਹਾਲਾਤ ਇਹੀ ਹੈ, ਕਈਆਂ ਲੋਕਾਂ ਕੋਲ ਪੈਸਾ ਬਹੁਤ ਆ ਪਰ ਦਿਲ ਜਿਹੜਾ ਉਹਨਾਂ ਦਾ ਬੜਾ ਕੰਜੂਸ ਆ, ਤੇ ਕਈ ਜਿਹੜੇ ਲੋਕ ਗਰੀਬ ਵੀ ਹੈਗੇ ਆ ਪਰ ਦਿਲ ਬਹੁਤ ਉਹਨਾਂ ਦਾ ਅਮੀਰ ਆ। ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਦੇਣਾ। ਹੋਰ ਨਵੀਆਂ ਕਹਾਣੀਆਂ ਤੁਹਾਡੇ ਰੂਬਰੂ ਹੁੰਦੀਆਂ ਰਹਿਣਗੀਆਂ। ਤੁਹਾਡਾ ਆਪਣਾ ਹਰਦੀਪ ਸਿੰਘ ਦੀਪਾਲ, ਲੁਧਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।